ਗੁਰੂ ਸਵਾਰਿਓ ਜੀ, ਅਦਬ ਸਤਿਕਾਰ ਨਾਲ ਆਖੋ ਜੀ, Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। Gurbani ਦੇ ਸਰਬ ਸਾਂਝੇ ਉਪਦੇਸ਼ ਨੂੰ ਗੁਰੂ ਨਾਨਕ ਸਾਹਿਬ ਜੀ ਨੇ ਮਾਨਵਤਾ ਦੇ ਹਿਰਦੇ ਤੱਕ ਪਹੁੰਚਾਉਣ ਵਾਸਤੇ ਖੁਦ ਵੀ ਪ੍ਰਚਾਰਕ ਦੌਰਿਆਂ ਦੇ ਦਰਮਿਆਨ ਉਹਨਾਂ ਰੱਬੀ ਰੂਹਾਂ ਦੀ ਬਾਣੀ ਇਕੱਤਰ ਕੀਤੀ ਅਤੇ ਆਪਣੀ ਬਾਣੀ ਵੀ ਲਿਖ ਕੇ ਸੰਭਾਲੀ। ਸਤਿਗੁਰੂ ਗੁਰੂ ਅੰਗਦ ਸਾਹਿਬ ਜੀ ਦੇ ਪਾਵਨ ਬੋਲ, ਗੁਰੂ ਅਮਰਦਾਸ ਜੀ ਦੇ ਮਿੱਠੜੇ ਬੋਲ। ਪਰ ਇਸ ਖਜ਼ਾਨੇ ਨੂੰ ਮੁੜ ਮਾਨਵਤਾ ਦੇ ਦਰ ਤੇ ਪਹੁੰਚਾਉਣ ਵਾਸਤੇ ਹਰ ਇੱਕ ਪਿਆਸੀ ਰੂਹ ਨੂੰ ਰੱਬੀ ਬਾਣੀ ਦੇ ਅੰਮ੍ਰਿਤ ਬੋਲਾਂ ਦਾ ਅੰਮ੍ਰਿਤ ਪਿਆਉਣ ਵਾਸਤੇ ਸਤਿਗੁਰੂ ਗੁਰੂ ਅਮਰਦਾਸ ਜੀ ਨੇ ਬੜੀ ਰਹਿਮਤ ਕੀਤੀ ਸੀ ਤੇ ਇਸ ਪ੍ਰਚਾਰ ਲਈ ਬਾਈ ਮੰਜੀਆਂ ਸਾਹਿਬ ਜੀ ਨੇ ਥਾਪੀਆਂ ਸਨ। ਉਹਨਾਂ ਬਾਈ ਮੰਜੀਆਂ ਵਿੱਚੋਂ ਆਪਾਂ ਇਤਿਹਾਸ ਦੀ ਲੜੀ ਸਾਂਝੇ ਕਰਦੇ ਆ ਰਹੇ ਹਾਂ। ਅੱਜ ਉਸ ਅਗਲੇ ਮੰਜੀਦਾਰ ਦੀ ਸਾਂਝ ਪਾਉਣੀ ਚਾਹੁੰਦਾ, ਜਿਨ੍ਹਾਂ ਦਾ ਨਾਂ ਇਤਿਹਾਸ ਦੇ ਪੰਨਿਆਂ ਤੇ ਬੜੇ ਸੋਹਣੇ ਜਿਹੇ ਸ਼ਬਦਾਂ ਵਿੱਚ ਅੰਕਿਤ ਕੀਤਾ ਹੋਇਆ ਹੈ, ਭਾਈ ਦਰਬਾਰੀ ਜੀ। ਭਾਈ ਦਰਬਾਰੀ ਜੀ ਲੂੰਬਾ ਖੱਤਰੀ ਸਨ। ਖੱਤਰੀ ਪਰਿਵਾਰ ਵਿੱਚ ਜਨਮ ਮਿਲਿਆ ਸੀ ਤੇ ਇਹ ਜਿਹੜੇ ਪਰਿਵਾਰ ਹੁੰਦੇ ਨੇ ਬੜੀ ਪ੍ਰੇਮ ਭਾਵਨਾ ਵਾਲੇ, ਮਿੱਠ ਬੋਲੜੇ ਜਿਹੇ ਹੁੰਦੇ ਨੇ। ਇਹਨਾਂ ਦਾ ਨਗਰ ਮਜੀਠਾ ਹੈ, ਅੰਮ੍ਰਿਤਸਰ ਸਾਹਿਬ ਦੇ ਲਾਗੇ। ਇਹ ਸੁਭਾਵਿਕ ਬਾਤ ਹੈ, ਜਦੋਂ ਫੁੱਲ ਕਦੇ ਆਪਣੇ ਜੋਬਨ ਤੇ ਆਉਂਦਾ ਹੈ ਤਾਂ ਆਪਣੇ ਵਿੱਚ ਪਾਇਆ ਹੋਇਆ ਰੱਬੀ ਗੁਣ, ਖੁਸ਼ਬੂ ਉਹ ਆਪਣੇ ਚੁਗਿਰਦੇ 'ਚ ਵੰਡਣ ਲੱਗ ਪੈਂਦਾ ਹੈ। ਇਸੇ ਤਰ੍ਹਾਂ ਸਤਿਗੁਰੂ ਦੇ ਘਰ ਦੀ ਮਹਾਨ ਵਡਿਆਈ, ਰੱਬੀ ਗੁਣਾਂ ਦੀ ਖੁਸ਼ਬੂ, Gurbani ਦੇ ਅੰਮ੍ਰਿਤ ਬੋਲਾਂ ਦੀ ਖੁਸ਼ਬੂ ਚੁਗਿਰਦੇ ਵਿੱਚ ਖਿਲਰੀ ਹੋਈ ਸੀ। ਇਹ ਉਹ ਅਸਥਾਨ ਨੇ, ਜਿਵੇਂ ਆਪਾਂ ਥੋੜ੍ਹਾ ਜਿਹਾ ਪਿਛੋਕੜ ਵਿੱਚ ਹੱਥ ਮਾਰ ਲਈਏ, ਗੁਰੂ ਨਾਨਕ ਸਾਹਿਬ ਜੀ ਨੇ ਅਠਾਰਾਂ ਸਾਲ ਕਰਤਾਰਪੁਰ ਸਾਹਿਬ ਦੀ ਧਰਤੀ ਦੇ ਉੱਤੇ ਕੇਵਲ ਖੇਤੀ ਦਾ ਹੀ ਬੀਜ ਨਹੀਂ ਸੀ ਬੀਜਿਆ, ਬਲਕਿ ਉੱਥੇ ਅਣਗਿਣਤ ਪਿਆਸੀਆਂ ਰੂਹਾਂ ਨੂੰ ਰੱਬੀ ਰਾਹ ਨਾਲ ਜੋੜਿਆ ਸੀ। ਇਹ ਕਰਤਾਰਪੁਰ ਸਾਹਿਬ ਦੇ ਵਿੱਚ ਹੀ ਉਹ ਬਾਬੇ ਲਹਿਣੇ ਵਰਗੇ ਗੁਰੂ ਅੰਗਦ ਸਾਹਿਬ ਜੀ ਤੱਕ ਉਹਨਾਂ ਮੁਕਾਮਾਂ ਤੱਕ ਪਹੁੰਚੇ ਸਨ।
ਆਮ ਖੇਤੀ ਤੇ ਸਾਰੇ ਕਰਦੇ ਨੇ, ਪਰ ਧਰਮ ਦੀ ਖੇਤੀ ਕਰਨੀ ਗੁਰੂ ਨਾਨਕ ਸਾਹਿਬ ਜੀ ਨੇ ਕਰਤਾਰਪੁਰ ਬਖਸ਼ਿਸ਼ ਕੀਤੀ ਸੀ। ਸੁਭਾਵਿਕ ਬਾਤ ਹੈ, ਕਰਤਾਰਪੁਰ ਸਾਹਿਬ ਹੀ ਖਡੂਰ ਸਾਹਿਬ ਤੋਂ ਬਾਬਾ ਲਹਿਣਾ ਜੀ ਆਉਂਦੇ ਰਹੇ ਤੇ ਉਹ ਵੀ ਇਸ ਸਾਰੇ ਰਾਹਾਂ ਦੇ ਵਿੱਚ ਰੱਬੀ ਗੁਣਾਂ ਦੀ ਦਾਤ ਵੰਡਦੇ ਰਹਿੰਦੇ ਸਨ। ਫਿਰ ਗੁਰੂ ਨਾਨਕ ਸਾਹਿਬ ਤੋਂ ਬਾਅਦ ਵਿੱਚ ਫਿਰ ਤਾਂ ਪ੍ਰਤੱਖ ਤੌਰ ਤੇ ਗੁਰੂ ਅੰਗਦ ਸਾਹਿਬ ਜੀ ਇਸ ਪਾਵਨ ਦਾਤ ਤੇ ਜੋਤ ਦੇ ਮਾਲਕ ਬਣ ਕੇ ਉਹ ਖਡੂਰ ਸਾਹਿਬ ਦੇ ਅੰਦਰ ਬਖਸ਼ਿਸ਼ਾਂ ਕਰਨ ਲੱਗ ਪਏ। ਹੁਣ ਖਡੂਰ ਸਾਹਿਬ ਵੀ ਯਾਦ ਰੱਖਿਓ ਜੇ, ਅੰਮ੍ਰਿਤਸਰ ਸਾਹਿਬ ਦੀ ਧਰਤੀ ਤੋਂ ਕੋਈ ਬਹੁਤਾ ਲੰਮਾ ਪੈਂਡਾ ਨਹੀਂ ਹੈ ਵੀ ਇਸ ਇਲਾਕੇ ਵਿੱਚ ਇਹ ਗੱਲ ਨਾ ਪਹੁੰਚਦੀ। ਤੋ ਸੁਭਾਵਿਕ ਬਾਤ ਹੈ, ਖਡੂਰ ਸਾਹਿਬ ਤੋਂ ਵੀ ਰੱਬੀ ਰਹਿਮਤਾਂ ਦੀ ਖੁਸ਼ਬੂ ਇਸ ਧਰਤੀ ਤੇ ਖਿਲਰਦੀ ਰਹੀ। ਫਿਰ ਤੀਜੀ ਬਖਸ਼ਿਸ਼ ਹੋਈ ਸਤਿਗੁਰੂ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ, ਉਹ ਗੋਇੰਦਵਾਲ ਸਾਹਿਬ ਨੇ ਤੇ ਗੋਇੰਦਵਾਲ ਸਾਹਿਬ ਤੋਂ ਵੀ ਇਧਰਲੇ ਪਾਸੇ ਤੋਂ ਵਿਚਰਦੇ ਰਹੇ। ਇਹ ਗੱਲ ਹੋਰ ਮੱਦੇਨਜ਼ਰ ਰੱਖਣ ਵਾਲੀ ਹੈ, ਬਹੁਤ ਜ਼ਰੂਰੀ ਇਹ ਗੱਲ। ਜਦੋਂ ਆਪਾਂ ਬਾਬੇ ਬੁੱਢੇ ਦਾ ਜਨਮ ਸਥਾਨ ਦੇਖਦੇ ਹਾਂ ਤੇ ਬਾਬੇ ਬੁੱਢੇ ਦਾ ਜਨਮ ਸਥਾਨ ਵੀ ਕੱਥੂ ਨੰਗਲ ਇਸੇ ਅੰਮ੍ਰਿਤਸਰ ਸਾਹਿਬ ਦੇ ਇਲਾਕੇ ਦਾ ਹੈ। ਤੋ ਇਹਨਾਂ ਸਾਰੀਆਂ ਗੱਲਾਂ ਨੇ ਇੱਕ ਇਹੋ ਜਿਹਾ Sikhi ਦਾ ਮਾਹੌਲ ਬਣਾਇਆ ਹੋਇਆ ਸੀ ਜਿਹਦੇ ਵਿੱਚ ਚਾਰੇ ਪਾਸੇ Sikhi ਦੀ ਗੱਲ ਕਿਸੇ ਨਾ ਕਿਸੇ ਆਨੇ ਬਹਾਨੇ ਚੱਲਦੀ ਰਹਿੰਦੀ ਸੀ। ਹੁਣ ਇੱਕ ਬੇਨਤੀ ਹੋਰ ਕਰਾਂ, ਇਹ ਸੁਭਾਵਿਕ ਬਾਤ ਹੈ, ਬਹੁਤ ਵਾਰੀ ਕੀ ਹੁੰਦਾ ਹੈ ਭਈ ਫੁੱਲ ਤਾਂ ਆਪਣੀ ਖੁਸ਼ਬੂ ਵੰਡ ਰਹੇ ਹੁੰਦੇ ਨੇ, ਪਰ ਬਹੁਤ ਵਾਰੀ ਬੰਦੇ ਦਾ ਹੀ ਸੁਭਾਅ ਨਹੀਂ ਹੁੰਦਾ, ਉਹਦੀ ਬਿਰਤੀ ਦੇ ਕਾਰਨ ਉਹਨੂੰ ਖੁਸ਼ਬੂ ਤੋਂ ਵੀ ਲਾਭ ਲੈਣਾ ਨਹੀਂ ਆਉਂਦਾ, ਉਹਨੂੰ ਉਹਦੇ ਤੋਂ ਵੀ ਲਾਭ ਨਹੀਂ ਮਿਲਦਾ। Gurbani ਦਾ ਇੱਕ ਬਚਨ ਹੈ ਬੜਾ ਪਿਆਰਾ, ਰਸੀਆ ਹੋਵੇ ਮੁਸ਼ਕ ਕਾ ਤਬ ਫੂਲ ਪਛਾਣੈ। ਕਹਿਣ ਲੱਗੇ ਫੁੱਲ ਤਾਂ ਸੁਗੰਧੀਆਂ ਵੰਡਦਾ ਹੈ, ਪਰ ਕੋਈ ਅੱਗੇ ਵੀ ਰਸੀਆ ਹੋਵੇ ਜਿਹੜਾ ਉਸ ਸੁਗੰਧੀ ਨੂੰ ਮਾਣ ਸਕਦਾ ਹੋਵੇ। ਇਸੇ ਤਰ੍ਹਾਂ ਬਖਸ਼ਿਸ਼ ਦਾ ਬੂਹਾ ਖੁੱਲ ਗਿਆ ਉਸ ਭਾਈ ਦਰਬਾਰੀ ਦਾ। ਗੁਰੂ ਦੇ ਗਾਹੇ ਬਗਾਹੇ ਸੁਣੇ ਹੋਏ ਬੋਲਾਂ ਨੇ ਇੱਕ ਐਸੀ ਖਿੱਚ ਪਾਈ, ਸਤਿਗੁਰੂ ਗੁਰੂ ਅਮਰਦਾਸ ਜੀ ਦੇ ਚਰਨਾਂ ਵਿੱਚ ਜਾ ਕੇ ਉਹਨਾਂ ਨੇ Sikhi ਧਾਰਨ ਕੀਤੀ। Sikhi ਧਾਰਨ ਹੀ ਨਹੀਂ ਕੀਤੀ, ਬਲਕਿ Sikhi ਦੀ ਕਮਾਈ ਵੀ ਸ਼ੁਰੂ ਕਰ ਦਿੱਤੀ। ਔਰ ਕਮਾਈ ਇਸ ਢੰਗ ਦੀ ਕੀਤੀ ਵੀ ਜੋ Gurbani ਦੇ ਬਚਨ ਨੇ ਉਹ ਜਿਹਾ ਹੀ ਢਾਲਿਆ ਹੋਇਆ, ਘੜਿਆ ਹੋਇਆ, ਘੜੀਏ ਸ਼ਬਦ ਸੱਚੀ ਟਕਸਾਲ ਦਾ ਇੱਕ ਨਮੂਨਾ ਬਣਾ ਕੇ ਭਾਈ ਦਰਬਾਰੀ ਜੀ ਨੇ ਆਪਣਾ ਜੀਵਨ ਸੰਗਤ ਦੇ ਸਾਹਮਣੇ ਪੇਸ਼ ਕੀਤਾ।
ਉਸ ਦੇ ਜੀਵਨ ਤੋਂ ਬੜਾ ਪ੍ਰਭਾਵ ਪੈਂਦਾ ਸੀ, ਉਹਦੇ ਬੋਲਾਂ ਤੋਂ, ਉਹਦੀ ਕਰਨੀ ਤੋਂ। ਗੁਰੂ ਅਮਰਦਾਸ ਜੀ ਦੀ ਪਾਰਖੂ ਅੱਖ ਨੇ ਪਰਖ ਕੇ ਤੇ ਇਸ ਭਾਈ ਦਰਬਾਰੀ ਜੀ ਨੂੰ ਗੁਰੂ ਕੀ ਪਾਵਨ ਪਵਿੱਤਰ ਬਖਸ਼ਿਸ਼ ਨੂੰ ਅੱਗੇ ਵੰਡਣ ਵਾਸਤੇ ਸਤਿਗੁਰੂ ਜੀ ਨੇ ਇੱਕ ਮੰਜੀ ਬਖਸ਼ਿਸ਼ ਕੀਤੀ ਤੇ ਇਸ ਭਾਈ ਸਾਹਿਬ ਨੂੰ ਡਿਊਟੀ ਲਾਈ ਵੀ ਤੁਸੀਂ ਜਿੱਥੇ ਲੋੜ ਪੈਂਦੀ ਪ੍ਰਚਾਰ ਲਈ ਉੱਥੇ ਮੰਜੀਦਾਰ ਬਣ ਕੇ ਸਤਿਗੁਰੂ ਜੀ ਨੇ ਇਹਦੇ ਕੋਲ ਅੰਮ੍ਰਿਤਮਈ ਬਾਣੀ ਦਾ ਤੇ gurmat ਦਾ ਪ੍ਰਚਾਰ ਕਰਵਾਇਆ ਸੀ। ਇਹ ਬਾਈ ਮੰਜੀਆਂ ਵਿੱਚੋਂ ਭਾਈ ਦਰਬਾਰੀ ਜੀ ਇੱਕ ਬੜੇ ਪਿਆਰ ਵਾਲੇ ਮੰਜੀਦਾਰ ਸਨ, ਜਿਨ੍ਹਾਂ ਦੇ ਜੀਵਨ ਕਰਨੀ ਤੇ ਕਥਨੀ ਦਾ ਅਜਿਹਾ ਅਸਰ ਹੁੰਦਾ ਸੀ, ਜਿਹੜਾ ਇੱਕ ਵਾਰੀ ਬੋਲ ਸੁਣਦਾ ਸੀ ਉਹ ਗੁਰੂ ਅਮਰਦਾਸ ਜੀ ਦੇ ਘਰ ਦਾ ਰਾਹ ਪੁੱਛਣ ਲੱਗ ਪੈਂਦਾ ਸੀ। ਪਿਆਰ ਵਾਲਿਓ, ਇਹੋ ਜਿਹੇ ਇਹਨਾਂ ਦਿਨਾਂ ਵਿੱਚ ਆਪਾਂ ਇੱਕ ਗੱਲ ਫਿਰ ਵਿਚਾਰਦੇ ਰਵਾਂਗੇ। ਨਾਲ ਦੀ ਨਾਲ ਬਾਈ ਮੰਜੀਆਂ ਦੀ ਵਿਚਾਰ ਵਿੱਚੋਂ ਇੱਕ ਗੱਲ ਪੂਰਨ ਤੌਰ ਤੇ ਪ੍ਰਗਟ ਸਾਹਮਣੇ ਆ ਰਹੀ ਹੈ, ਇੱਕ ਪ੍ਰਚਾਰਕ ਦਾ ਜੀਵਨ ਕਿਹੋ ਜਿਹਾ ਹੁੰਦਾ ਹੈ, ਇੱਕ ਪ੍ਰਚਾਰਕ ਨੂੰ ਕਿਹਨਾਂ ਨਿਯਮਾਂ ਦੀ ਪਾਲਣਾ ਕਰਨੀ ਪੈਂਦੀ ਹੈ। ਇੱਕ ਪ੍ਰਚਾਰਕ ਨੂੰ ਕੇਵਲ Gurbani ਦੇ ਸ਼ਬਦ ਯਾਦ ਹੀ ਨਹੀਂ ਕਰਨੇ, ਬਲਕਿ ਉਸ ਤਰ੍ਹਾਂ ਦੇ ਜੀਵਨ ਦੀ ਘਾੜਤ ਵੀ ਕਰਨੀ ਪੈਂਦੀ ਹੈ। ਇਹ ਸਾਡੇ ਅੱਗੇ ਇਹ ਵੀ ਇੱਕ ਕਿਸਮ ਦਾ ਸਮਝ ਲਓ ਨਮੂਨਾ ਹੈ। ਉਹਨਾਂ ਅਜੋਕੇ ਪ੍ਰਬੰਧਕਾਂ ਦੇ ਅੱਗੇ ਵੀ ਇੱਕ ਬਹੁਤ ਵੱਡੀ ਇਸ ਗੱਲ ਦੀ ਮਿਸਾਲ ਹੈ ਵੀ ਗੁਰੂ ਘਰ ਵਿੱਚ ਪ੍ਰਚਾਰਕ ਸਾਂਭੇ ਕਿਵੇਂ ਜਾਂਦੇ ਸੀ ਤੇ ਦੂਜੀ ਗੱਲ ਪ੍ਰਚਾਰਕ ਆਪਣਾ ਫਰਜ਼ ਕਿਵੇਂ ਨਿਭਾਉਂਦੇ ਸੀ। ਭਾਈ ਦਰਬਾਰੀ ਜੀ ਦਾ ਜੀਵਨ ਇੱਕ ਮਿਸਾਲ ਸੀ ਉਸ ਵੇਲੇ। ਗੁਰੂ ਕਿਰਪਾ ਕਰੇ ਅਜੋਕੇ ਸਮੇਂ 'ਚ ਅਸੀਂ ਇਹਨਾਂ ਮੰਜੀਦਾਰਾਂ ਵਰਗੇ ਚੰਗੇ ਨੇਕ ਪ੍ਰਚਾਰਕ ਬਣ ਕੇ ਕੌਮ ਦੀ ਸੇਵਾ ਕਰ ਸਕੀਏ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।